ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਇੱਕ ਨੌਜਵਾਨ ਭੈਣ ਹੈ ਤੇਤੀ ਕੁ ਵਰਿਆਂ ਦੀ, ਮੈਂ ਇਹਨਾਂ ਦੇ ਮੂੰਹੋਂ ਪੁੱਛੂੰਗਾ। ਭੈਣ ਜੀ, ਤੁਹਾਨੂੰ ਦਿੱਕਤ ਕੀ ਸੀਗੀ?
ਘਬਰਾਹਟ ਹੁੰਦਾ ਸੀ ਜੀ, ਬੇਚੈਨੀ ਲੱਗਦੀ ਸੀ, ਸਿਰ ਭਾਰੀ ਹੁੰਦਾ ਸੀ, ਚੱਕਰ ਆਉਂਦੇ ਸੀ ਅਤੇ ਮਨ ਨਹੀਂ ਲੱਗਦਾ ਸੀ ਕਿਸੇ ਕੰਮ 'ਚ ਜੀ।
ਹੂੰ
ਬ ਸਾ ਹਾਂਜੀ, ਦਿਮਾਗ ਬੁੱਝ ਰਹਿੰਦਾ ਸੀ ਜੀ।
ਅੱਚ ਵੀ ਜੀ ਲੱਗਦੀ ਸੀ, ਬੁੱਝ ਜਾ ਜਿਵੇਂ ਬੰਦ ਗੁੰਮ ਜਾ।
ਹਾਂਜੀ।
ਹੂੰ ਇਹਨਾਂ ਨੇ ਮਾਈਂਡ ਪ੍ਰੋਗਰਾਮਿੰਗ ਦੀ ਕਲਾਸ ਲਾਈ ਹੈ ਜੀ, ਤੇ ਹੁਣ ਕਿਵੇਂ ਹੈ?
ਬਿਲਕੁਲ ਠੀਕ ਹਾਂ ਜੀ ਹੁਣ ਮੈਂ।
ਹੁਣ ਬਿਲਕੁਲ ਠੀਕ ਹੋ? ਹੁਣ ਚੱਕਰ ਆਉਂਦਾ ਕੋਈ ਘਬਰਾਹਟ, ਕੋਈ ਬੇਚੈਨੀ, ਅੱਚ ਵੀ?
ਹਾਂਜੀ। ਨਾ ਜੀ। ਨਾ ਜੀ। ਨਾ ਜੀ।
ਬਿਲਕੁਲ ਠੀਕ ਹੋ?
ਹਾਂਜੀ।
ਇੱਕੋ ਕਲਾਸ ਨਾਲ ਬਿਲਕੁਲ ਓਕੇ ਹੋ ਗਏ?
ਹਾਂਜੀ।
ਹੁਣ ਕੰਮ ਕਰਨ ਨੂੰ ਜੀ ਵਧੀਆ ਕਰਦਾ?
ਹਾਂਜੀ।
ਇੱਕ ਕਲਾਸ ਦੇ ਨਾਲ ਇਹ ਰਿਜ਼ਲਟ ਮਿਲਿਆ ਜੀ ਕਿ ਕੰਮ ਕਰਨ ਨੂੰ ਵੀ ਜੀ ਕਰ ਰਿਹਾ, ਬਿਲਕੁਲ ਠੀਕ ਠਾਕ ਨੇ, ਚੜ੍ਹਦੀ ਕਲਾ 'ਚ ਨੇ, ਅਤੇ ਚੱਕਰ ਆਉਂਦਾ ਸੀਗਾ ਉਹ ਵੀ ਖਤਮ ਹੈ, ਬਿਲਕੁਲ ਠੀਕ ਠਾਕ ਹੋ ਗਏ। ਤਾਂ ਭੈਣ ਜੀ, ਮੈਂ ਤੁਹਾਨੂੰ ਕੋਈ ਦਵਾਈ ਦਿੱਤੀ ਹੈ ਜੀ?
ਨਾ ਜੀ।
ਸਿਰਫ ਤੇ ਸਿਰਫ ਮਾਈਂਡ ਪ੍ਰੋਗਰਾਮਿੰਗ ਦੀ ਕਲਾਸ ਦੇ ਤਹਿਤ ਇਹ ਵਧੀਆ ਰਿਜ਼ਲਟ ਜਿਹੜਾ ਆਇਆ। ਸੋ ਚਲੋ ਸ਼ੁਕਰ ਹੈ ਵਾਹਿਗੁਰੂ ਜੀ ਦਾ, ਅਕਾਲ ਪੁਰਖ ਦਾ, ਕਿ ਇਹ ਭੈਣ ਬਿਲਕੁਲ ਠੀਕ ਠਾਕ ਨੇ। ਹੁਣ ਤੁਹਾਡਾ ਕੰਮ ਕਰਨ ਨੂੰ ਜੀ ਕਰ ਰਿਹਾ?
ਹਾਂਜੀ।
ਬਿਲਕੁਲ ਵਧੀਆ ਕੰਮ ਧੰਦਾ ਕਰੋਗੇ?
ਹਾਂਜੀ। ਹਾਂਜੀ।
ਅਤੇ ਚਲੋ ਠੀਕ ਹੈ ਜੀ, ਇਹ ਇੱਕ ਜਾਣਕਾਰੀ ਤੁਹਾਡੇ ਧਿਆਨ 'ਚ ਲਿਆਂਦੀ ਹੈ ਸਭ ਦੇ। ਸੋ ਅਸੀਂ ਆਪਣੇ ਮਨ ਨੂੰ, ਗੁਰਬਾਣੀ 'ਚ ਲਿਖਿਆ, ਜੈਸਾ ਸੇਵੇ ਤੈਸੋ ਹੋਏ। ਜੇ ਅਸੀਂ ਪੋਜ਼ੀਟਿਵ ਸੋਚਾਂਗੇ ਪੋਜ਼ੀਟਿਵ ਹੋਊਗਾ, ਨੈਗੇਟਿਵ ਸੋਚਾਂਗੇ ਨੈਗੇਟਿਵ ਹੋਊਗਾ। ਸੋ ਇਹ ਤੁਹਾਡੇ ਧਿਆਨ 'ਚ ਲਿਆਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।